ਇੱਕ ਵਾਰ ਮੈਂ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਅ, ਵਿਧਾਨ ਸਭਾ ਹਲਕਾ ਭੋਆ ਦਾ ਅ, ਬਹੁਤ ਹੀ ਖੂਬਸੂਰਤ ਏਰੀਆ, ਬਹੁਤ ਖੂਬਸੂਰਤ ਇਲਾਕਾ, ਜਿੱਥੇ ਅੱਜ ਮੈਂ ਸੜਕਾਂ ਦੇ ਨਿਰਮਾਣ ਕਾਰਜਾਂ ਦੇ ਕੰਮ ਆਰੰਭ ਕਰਾਏ ਆ। ਮੈਂ ਆਸ ਕਰਦਾ ਕਿ ਦੋ ਹਜ਼ਾਰ ਛੱਬੀ ਦਾ ਸਾਲ ਮੇਰੇ ਹਲਕੇ ਦੇ ਲੋਕਾਂ ਲਈ ਤੇ ਸਮਸਤ ਦੇਸ਼ ਵਾਸੀਆਂ ਲਈ ਬੜਾ ਅ, ਚੰਗਾ ਸਾਬਤ ਹੋਏਗਾ। ਸੋ ਅੱਜ ਮੈਂ ਅ, ਚਾਰ ਵੱਡੇ ਰੋਡਾਂ ਦਾ ਨਿਰਮਾਣ ਕਾਰਜ ਆਰੰਭ ਕਰਾਏ ਆ। ਸੋ ਲਗਭਗ ਚੌਦਾਂ ਕਿਲੋਮੀਟਰ ਅੱਜ ਸੜਕਾਂ ਦੇ ਅ, ਜਿਹੜੇ ਉਹ ਕੰਮ ਸ਼ੁਰੂ ਕਰਾਏ ਆ ਔਰ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਅ, ਜਿਹੜੇ ਨੇਪਰੇ ਚੜ੍ਹਨੇ ਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਵੀ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਫੰਡ ਦਿੱਤਾ, ਪੈਸੇ ਦਿੱਤੇ ਆ। ਸੋ ਅੱਜ ਅ, ਜਿੱਥੇ ਅਸੀਂ ਖੜ੍ਹੇ ਆ ਪਿੰਡ ਬਸਾਊ ਬਾੜਮਾ, ਇੱਥੋਂ ਸੜਕ ਦਾ ਆਰੰਭ ਕਰਕੇ ਔਰ ਇਹ ਗਾਜੀ ਬਾੜਮਾ, ਗਾਜੀ ਬਾੜਮਾ ਤੋਂ ਕਿਲਪੁਰ ਤੇ ਇਸ ਬਸਾਊ ਬਾੜਮਾ ਤੋਂ ਪਿੰਡ ਚੜੋਲੀ, ਤੇ ਇਹ ਲਗਭਗ ਚਾਰ ਕਿਲੋਮੀਟਰ ਸੜਕ ਦਾ ਇਹ ਟੋਟਾ ਜਿਹੜਾ ਰਿਪੇਅਰ ਹੋਣੀ ਹੈ, ਅੰਦਾਜ਼ਨ ਪੌਣਾ ਕਰੋੜ ਰੁਪਈਆ ਇੱਥੇ ਲੱਗਣਾ। ਸੋ ਲਗਾਤਾਰ ਸੜਕਾਂ ਦੇ ਨਿਰਮਾਣ ਕਾਰਜ ਜਿਹੜੇ ਆ ਉਹ ਹਲਕੇ ਭੋਏ ਚੱਲ ਰਹੇ ਆ। ਕਿਤੇ ਅਠਾਰਾਂ ਫੁੱਟ ਸੜਕਾਂ ਬਣ ਰਹੀਆਂ ਨੇ, ਕਿਤੇ ਗਿਆਰਾਂ ਫੁੱਟ ਬਣ ਰਹੀਆਂ ਨੇ, ਕਿਤੇ ਸੋਲਾਂ ਫੁੱਟ ਬਣ ਰਹੀਆਂ ਨੇ। ਸੋ ਜਿਹੜਾ ਵਾਅਦਾ ਅਸੀਂ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ, ਲਗਾਤਾਰ ਉਹ 'ਤੇ ਪਹਿਰਾ ਦੇ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਨਵੇਂ ਸਾਲ ਦੇ ਉੱਤੇ ਨਵੀਆਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਾਏ ਆ ਔਰ ਇਹਦੇ ਨਾਲ ਦੀ ਨਾਲ ਅ, ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਤੀਹ ਸਟੇਡੀਅਮ ਜਿਹੜੇ ਆ ਉਹਨਾਂ ਦਾ ਵੀ ਕੰਮ ਲੱਗਿਆ ਹੋਇਆ। ਸੋ ਬਹੁਤ ਵੱਡੀ ਪੱਧਰ ਤੇ ਵਿਕਾਸ ਕਾਰਜ ਚੱਲ ਰਹੇ ਆ। ਮੈਂ ਉਮੀਦ ਕਰਦਾ ਕਿ ਜਲਦੀ ਦੋ ਚਾਰ ਮਹੀਨਿਆਂ ਦੇ ਅੰਦਰ ਅੰਦਰ ਇਹ ਸੜਕਾਂ ਆਪਣੇ ਆਪ ਬੋਲਣਗੀਆਂ ਵੀ ਸਾਡੇ ਉੱਤੇ ਕਿਸੇ ਸਰਕਾਰ ਨੇ ਪੈਸਾ ਲਾਇਆ। ਸੋ ਮੇਰੇ ਵੱਲੋਂ ਸਮੁੱਚੇ ਹਲਕਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।